ਗੀਤਕਾਰਾਂ ਨੂੰ ਬਹੁਤੇ ਪੈਸੇ ਨਹੀਂ ਸੀ ਦਿੰਦੇ।
ਵੀ ਇਹ ਤਾਂ ਪਹਿਲਾਂ ਵੀ ਨਹੀਂ ਸੀ, ਵੈਸੇ ਤਾਂ ਹੁਣ ਵੀ ਨਹੀਂ। ਕੋਈ ਕੋਈ ਹੈ ਵਿੱਚ, ਕੋਈ ਕੋਈ ਹੈ ਜਿਹੜੇ ਬਹੁਤ।
ਉਹਦਾ ਕੀ ਕਾਰਨ ਹੈ? ਕਲਾ ਤਾਂ ਜ਼ਿਆਦਾ ਗੀਤਕਾਰ ਦੀ ਹੁੰਦੀ ਹੈ, ਉਹਦਾ ਕਾਰਨ ਕੀ ਹੈ?
ਅਜੇ ਤੱਕ ਜਿਹੜੀਆਂ
ਹੂੰ
5-7 ਮੁਸ਼ਕਲ ਦੇ ਨਾਲ 10, ਮੈਨੂੰ ਲੱਗਦਾ 10 ਨਹੀਂ ਗਿਣ ਹੋਣੇ, ਜਿਨ੍ਹਾਂ ਨੂੰ ਕੋਈ ਪਬਲਿਸ਼ਰ ਪੈਸਾ ਦਿੰਦਾ ਜਾਂ ਜਿਨ੍ਹਾਂ ਦੀ ਕਿਤਾਬ ਛਾਪਦਾ। ਸਾਰੇ ਰਾਈਟਰ ਪੈਸੇ ਦੇ ਕੇ ਕਿਤਾਬਾਂ ਛਪਾਉਂਦੇ ਆ।
ਹੂੰ
ਕੋਈ ਪੈਸੇ ਦੇ ਕੇ ਛਪਾਉਂਦਾ, ਕੋਈ ਕਹਿੰਦਾ ਮੈਂ ਕਿਤਾਬਾਂ ਖਰੀਦ ਲੂੰ, ਤੂੰ ਛਾਪ ਦੇ ਤੇ ਕਿਤਾਬਾਂ ਖਰੀਦ।
ਹੂੰ
ਇਹ ਤਾਂ ਅਜੇ ਤੱਕ ਇਹ ਆਉਂਦਾ। ਜਸਵੰਤ ਸਿੰਘ ਵਿਰਦੀ ਨੇ ਇੱਕ ਵਾਰ ਜਲੰਧਰ ਰੇਡੀਓ ਤੇ ਸਾਡੀ ਟਾਕ ਸੀ, ਉਹ ਕਹਿੰਦਾ ਦੇਖੋ ਯਾਰ, ਜਿਹੜਾ ਕਿਤਾਬ ਦੇ ਪਿੱਛੇ ਲੇਟੀ ਲਾਉਂਦਾ ਨਾ ਆਟਾ, ਉਹ ਵੀ ਪੈਸੇ ਲੈਂਦਾ।
ਹੂੰ
ਜਿਹੜਾ ਘੜਿੱਚ ਘੜਿੱਚ ਉਹਨੂੰ ਸੂਈਆਂ ਲਾਉਂਦਾ ਉਹ ਵੀ ਲੈਂਦਾ।
ਉਹ ਵੀ ਲੈਂਦਾ ਹੈ,
ਜਿਹੜਾ ਬਾਹਰ ਜਿਲਦ ਜੋੜਦਾ ਉਹ ਵੀ ਲੈਂਦਾ। ਜਿਹੜੇ ਸਟਾਲ ਤੇ ਵਿਕਦੀ ਆ ਉਹ ਸਟਾਲ ਵਾਲਾ ਦਾ ਵੀ ਵਿੱਚ ਕਮਿਸ਼ਨ ਹੁੰਦਾ।
ਉਹ ਵੀ ਕਮਿਸ਼ਨ ਲੈਂਦਾ।
ਜਦੋਂ ਕਾਗਜ਼ ਖਰੀਦਿਆ ਜਾਂਦਾ ਉਹਦੇ ਵੀ ਪੈਸੇ ਲੱਗਦੇ ਆ। ਉਹ ਵਿੱਚ ਜਿਹਦਾ ਜਿਹਦਾ ਸਾਰਾ ਮੈਟਰ ਹੁੰਦਾ ਉਹਨੂੰ ਕੁਝ ਨਹੀਂ ਮਿਲਦਾ।
ਹੂੰ
ਇਹ ਤਰਾਸਦੀ ਮਤਲਬ
ਇਹੀ ਗੀਤਕਾਰਾਂ ਦੀ ਹੈ ਫਿਰ।
ਇਹੀ ਗੀਤਕਾਰਾਂ ਦੀ ਹੈ। ਮੈਂ ਤਾਂ ਇੱਕ ਵਾਰ ਜਦੋਂ ਦੱਸਿਆ ਤੇ ਮੈਨੂੰ ਕਈਆਂ ਨੇ ਹੈਰਾਨੀ ਦੇ ਨਾਲ ਫੋਨ ਆਏ ਜਾਂ ਕਮੈਂਟ ਆਏ। ਇੱਕ ਇੰਟਰਵਿਊ 'ਚ ਮੈਂ ਕਹਿਤਾ, ਉਹ ਕਹਿੰਦੇ ਤੁਹਾਨੂੰ ਫਿਰ ਮੈਕਸੀਮਮ ਜ਼ਿੰਦਗੀ 'ਚ ਗੀਤ ਦੇ ਕਿੰਨੇ ਮਿਲੇ?
ਹੂੰ
ਮੈਂ ਕਿਹਾ ਵੀ ਇੱਕ ਵਾਰ ਤਾਂ ਵਾਹਵਾ ਹੀ ਖੁੱਲ੍ਹੇ ਮਿਲ ਗਏ ਸੀ ਮੈਨੂੰ, ਇੱਕ ਗੀਤ ਦਾ 20,000 ਮਿਲਿਆ।
ਅੱਛਾ ਜੀ, ਉਹ ਕਿਹੜਾ ਗੀਤ ਸੀ?
ਤੇ ਉਹ ਹੰਸਰਾਜ ਨੇ ਮੈਂ ਕਿਹਾ ਦਿੱਤਾ ਸੀਗਾ।
ਅੱਛਾ।
ਤੇ ਪਹਿਲਾਂ ਮੈਂ ਕਿਹਾ ਇੱਕ ਵਾਰ ਹੁਣ ਦੋ ਗੀਤ ਮੇਰੇ ਗਾਏ ਬਹੁਤ ਜਿਹੜੇ ਹੰਸਰਾਜ ਦੀ ਜ਼ਿੰਦਗੀ ਦੇ ਵੱਡੇ ਗੀਤ ਗਿਣੇ ਜਾਂਦੇ। ਇੱਕ ਤਾਂ ਸੰਮੀ ਮੇਰੀ ਵਾਰ ਮੈਂ ਵਾਰੀ ਨਹੀਂ ਸੰਮੀ ਹੈ, ਇੱਕ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ।
ਹੂੰ
ਤੇ ਮੈਂ ਕਿਹਾ ਇੱਕ ਵਾਰ ਇੱਥੇ ਕੋਕਾ ਕੋਲਾ ਵਾਲਿਆਂ ਦਾ ਪ੍ਰੋਗਰਾਮ ਸੀਗਾ, ਉਹ ਮੈਂ ਹੀ ਬੁੱਕ ਕਰਾਇਆ ਸੀ, ਚੰਗੀ ਵੱਡੀ ਪੇਮੈਂਟ ਕੋਕਾ ਕੋਲਾ ਵਾਲਿਆਂ ਨੇ ਦਿੱਤੀ। ਤੇ ਉਸ ਤੋਂ ਬਾਅਦ ਹੰਸਰਾਜ ਨੇ 5000 ਉਹ ਚੋਂ ਕੱਢਿਆ ਤੇ ਉਹਨੇ ਮੈਨੂੰ ਕਿਹਾ ਵੀ ਇਹਨੂੰ ਚਾਹੇ ਆਪਦੇ ਉਹਨਾਂ ਦੋਨਾਂ ਗੀਤਾਂ ਦੀ ਰਾਇਲਟੀ ਸਮਝ ਲਓ, ਚਾਹੇ ਮੇਰੇ ਵੱਲੋਂ ਵੈਸੇ ਪਿਆਰ ਸਮਝ ਲਓ, ਕੋਈ ਸਮਝ ਲਓ। ਤੇ ਮੈਂ ਕਿਹਾ ਉਦੋਂ ਮੈਂ ਦੋ ਗੀਤਾਂ ਦਾ 5000 ਉਹਨੇ ਮੈਨੂੰ ਐਂ ਕਹਿ ਕੇ ਦਿੱਤਾ ਸੀਗਾ। ਫਿਰ ਇੱਕ ਵਾਰ ਜਦੋਂ ਉਹ ਗੀਤ ਸੀਗੇ ਵੀ ਰਹਿਣ ਦੇ ਨਹੀਂ ਰਹਿਣ ਦੇ ਨਹੀਂ ਰਹਿਣ ਦੇ, ਜੇ ਸਾਲ ਚ ਅਸੀਂ ਰਹਿਣ ਦੇ, ਝੂਠੀਆਂ ਤਸੱਲੀਆਂ ਨਾ ਦੇ, ਸਾਨੂੰ ਰੋਂਦਿਆਂ ਜਵਾਨੀ ਕੱਟ ਲੈਣ ਦੇ।
ਹੂੰ
ਉਸ ਕੈਸਟ 'ਚ ਮੇਰੇ 3-4 ਗੀਤ ਸੀ ਤੇ ਉਦੋਂ ਇਹਨੇ ਫਿਰ 20-20 ਹਜ਼ਾਰ ਰੁਪਈਆ ਮੈਨੂੰ ਇੱਕ ਗੀਤ ਦਾ ਦਿੱਤਾ ਸੀਗਾ। ਤੇ ਹੁਣ ਮੈਂ ਸੁਣਦਾ, ਹੁਣ ਤਾਂ ਕਹਿੰਦੇ ਗਾਂਹ ਦੀ ਗਾਂਹ ਗੱਲਾਂ ਬਹੁਤ ਵੱਡੀਆਂ ਚਲੀਆਂ ਗਈਆਂ ਤੇ ਸਾਡਾ ਸ਼ਾਇਦ ਸਮਾਂ ਨਿਕਲ ਗਿਆ ਉਹ।
ਅੱਛਾ ਜੀ।